ਇਹ ਤੁਹਾਡਾ ਜਿੰਨਾ ਉੱਚਾ ਹੋਏਗਾ ਨਾ ਤੁਹਾਡਾ, ਉਨਾ ਤੁਹਾਨੂੰ ਜ਼ਿਆਦਾ ਬੈਨੀਫਿਟ ਹੋਏਗਾ। ਇਹ ਮੇਰੇ ਤਾਂ ਬੈਂਡ ਵਾਲਾ ਜਿਹੜਾ ਬੈਂਡ ਆ, ਇਹਨੇ ਤੁਹਾਡਾ ਢਿੱਡ ਆ ਜਿਹੜਾ ਬਿਲਕੁਲ ਅੰਦਰ ਕਰ ਦੇਣਾ। ਇਹੀ ਟਰਨ ਕਰਨੀ ਆ, ਦੇਖੋ ਇਦਾਂ, ਠੀਕ ਆ ਜੀ। ਸਾਈਡਾਂ ਤੇ ਬੇਲੀ ਫੈਟ ਆ ਨਾ ਜਿਹੜੀ, ਸਾਈਡਾਂ ਦੀ ਚਰਬੀ ਆ ਜਿਹੜੀ, ਤੇ ਇਹਦੇ ਨਾਲ ਕੀ ਹੈ ਕਿ ਤੁਹਾਡੀ ਆਹ ਜਿਹੜੀ ਬੇਲੀ ਫੈਟ ਆ, ਇਹਦਾ ਆਹ ਸਾਈਡ ਵਾਲੀ ਦਾ ਜ਼ੋਰ ਲੱਗ ਰਿਹਾ ਜਿੱਦਾਂ। ਤੁਹਾਡੇ ਢਿੱਡ ਦੀ ਚਰਬੀ ਦੇਖਿਓ ਯਾਰ ਕਿੰਨੀ ਛੇਤੀ ਮਤਲਬ ਖੁਰਨੀ ਸ਼ੁਰੂ। ਇੱਥੇ ਤੁਸੀਂ ਸਾਹ ਬਾਹਰ ਨੂੰ ਕੱਢਣਾ ਵਾ ਇੱਦਾਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr. SAROAY Fitness ਦੇ ਵਿੱਚ ਜੀ। ਸੋ ਦੋਸਤੋ, ਜਿਹੜੀ ਅੱਜ ਦੀ ਵੀਡੀਓ ਵਾ ਨਾ, ਅੱਜ ਦੀ ਵੀਡੀਓ ਤੁਹਾਡੇ ਸਾਰਿਆਂ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਵੀ ਆਉਂਦੇ ਪਏ ਸੀਗੇ ਹਨਾ, ਤੇ ਉਹਨਾਂ ਦੇ ਵੀਡੀਓ ਥੱਲੇ ਕਮੈਂਟ ਵੀ ਆਏ। ਉਹ ਕਹਿੰਦੇ ਕਿ ਵੀਰ ਜੀ, ਸਾਨੂੰ ਨਾ ਮਤਲਬ ਇਲਾਸਟਿਕ ਬੈਂਡ ਦੇ ਨਾਲ, ਜਿਹੜਾ ਆਹ ਇਲਾਸਟਿਕ ਬੈਂਡ ਆ, ਸਾਨੂੰ ਇਹਦੇ ਨਾਲ ਐਕਸਰਸਾਈਜ਼ਾਂ ਜਿਹੜੀਆਂ ਕਰਨੀਆਂ ਸਿਖਾਓ, ਜਿਹਦੇ ਨਾਲ ਮਤਲਬ ਸਾਡਾ ਜਿਹੜਾ ਢਿੱਡ ਆ ਨਾ ਉਹ ਬਹੁਤ ਜ਼ਿਆਦਾ ਮਤਲਬ ਵੀ ਵਧਿਆ ਹੋਇਆ ਵਾ, ਸਾਡਾ ਜਿਹੜਾ ਢਿੱਡ ਆ ਉਹ ਜ਼ਿਆਦਾ ਵਧਿਆ ਹੋਇਆ ਵਾ, ਜਾਂ ਫਿਰ ਜਿਹੜੀ ਸਾਈਡਾਂ ਤੇ ਬੇਲੀ ਫੈਟ ਆ ਨਾ, ਜਿਹੜੀ ਸਾਈਡਾਂ ਦੀ ਚਰਬੀ ਆ ਜਿਹੜੀ, ਉਹ ਵੀ ਬਹੁਤ ਜ਼ਿਆਦਾ ਵਧੀ ਹੋਈ ਆ ਨਾ। ਮੈਂ ਤੁਹਾਨੂੰ ਦੱਸਿਆ ਸੀਗਾ ਵੀ ਤੁਸੀਂ ਨਾ ਮਤਲਬ ਕੋਈ ਵੀ ਜਿੰਮ ਵਗੈਰਾ ਤੁਸੀਂ ਜੁਆਇਨ ਕਰ ਸਕਦੇ ਹੋ, ਤੇ ਜਿੰਮ ਦੇ ਵਿੱਚ ਜਦੋਂ ਤੱਕ ਤੁਸੀਂ ਸਟਰੈਂਥ ਟ੍ਰੇਨਿੰਗ ਨਹੀਂ ਕਰੋਗੇ, ਤੁਹਾਡਾ ਜਿਹੜਾ ਬੋਡੀ weight ਆ ਨਹੀਂ ਘਟੇਗਾ, ਕਿਉਂਕਿ ਸਟਰੈਂਥ ਟ੍ਰੇਨਿੰਗ ਨਾਲ ਬਹੁਤ ਜਲਦੀ weight ਆ ਜਿਹੜਾ ਉਹ ਘਟਦਾ ਵਾ। ਸੋ ਤੁਸੀਂ ਕਹਿੰਦੇ ਸੀ ਵੀ ਜਿੰਮ ਅਸੀਂ ਜਾ ਨਹੀਂ ਸਕਦੇ ਕਿ ਵੀ ਸਾਨੂੰ ਇਲਾਸਟਿਕ ਬੈਂਡ ਦੇ ਨਾਲ ਮਤਲਬ ਸਾਨੂੰ ਐਕਸਰਸਾਈਜ਼ ਦੱਸੋ। ਸੋ ਆਹ ਜਿਹੜਾ ਮੈਂ ਇਲਾਸਟਿਕ ਬੈਂਡ ਲਿਆ ਵਾ ਇਹ ਨਾ, ਤੇ ਜੇ ਤੁਸੀਂ ਲੈ ਲਿਆ ਵਾ ਕਿਸੇ ਵੀ ਸਪੋਰਟਸ ਮਾਰਕੀਟ ਤੋਂ ਤਾਂ ਵਧੀਆ ਵਾ, ਅਗਰ ਤੁਸੀਂ ਨਹੀਂ ਲਿਆ ਤਾਂ ਮੈਂ ਆਹ ਜਿਹੜੇ ਬੈਂਡ ਦਾ ਨਾ, ਮੈਂ ਤਿੰਨ ਚਾਰ ਬੈਂਡ ਨੇ ਉਹ ਮੈਂ ਡੇਲੀ ਯੂਜ਼ ਕਰਕੇ ਤੁਹਾਨੂੰ ਦਿਖਾਊਂਗਾ, ਅੱਗੇ ਵੀਡੀਓ ਦੇ ਵਿੱਚ ਲੈ ਕੇ ਆਊਂਗਾ। ਸੋ ਤਿੰਨ ਚਾਰ ਜਿਹੜੇ ਬੈਂਡ ਨੇ, ਮੈਂ ਤਾਂ ਉਹਨਾਂ ਦਾ ਲਿੰਕ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਵਾ, ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਜਾਓ, ਉੱਥੋਂ ਤੁਸੀਂ ਆਨਲਾਈਨ ਵੀ ਤੁਸੀਂ ਖਰੀਦ ਸਕਦੇ ਹੋ। ਵਧੀਆ ਨੇ ਜਿਹੜੇ ਬੈਂਡ, ਉਹ ਮੈਂ ਤੁਹਾਨੂੰ ਦਿੱਤੇ ਹੋਏ ਨੇ। ਸੋ ਤੁਸੀਂ ਉਹ ਇਦਾਂ ਦੇ ਬੈਂਡ ਆ ਜਿਹੜਾ ਤੁਸੀਂ ਲੈ ਲੈਣਾ। ਇਹਦੇ ਨਾਲ ਮੈਂ ਤੁਹਾਨੂੰ ਘਰ ਦੇ ਵਿੱਚ ਹੀ ਐਕਸਰਸਾਈਜ਼ਾਂ ਕਰਨੀਆਂ ਸਿਖਾਵਾਂਗਾ। ਅਗਰ ਜਦੋਂ ਤੁਸੀਂ ਆਹ ਬੈਂਡ ਦੇ ਨਾਲ ਘਰ ਦੇ ਵਿੱਚ ਤੁਸੀਂ ਢਿੱਡ ਦੀਆਂ ਐਕਸਰਸਾਈਜ਼ਾਂ ਕਰੋਗੇ ਨਾ, ਤੁਹਾਡੇ ਢਿੱਡ ਦੀ ਚਰਬੀ ਦੇਖਿਓ ਯਾਰ ਕਿੰਨੀ ਛੇਤੀ ਮਤਲਬ ਖੁਰਨੀ ਸ਼ੁਰੂ ਹੋ ਜਾਊਗੀ। ਚਾਹੇ ਤੁਸੀਂ ਫੀਮੇਲ ਹੋ ਜਾਂ ਫਿਰ ਤੁਸੀਂ ਮੇਲ ਹੋ ਹਨਾ, ਤਾਂ ਤੁਸੀਂ ਕੋਈ ਵੀ ਇਹ ਬੈਂਡ ਦੇ ਨਾਲ ਤੁਸੀਂ ਐਕਸਰਸਾਈਜ਼ ਜਿਹੜੇ ਕਰ ਸਕਦੇ ਹੋ। ਇਹਦਾ ਕਰਨਾ ਕੀ ਹੈ, ਦੇਖੋ ਤੁਸੀਂ ਸਭ ਤੋਂ ਪਹਿਲਾਂ ਇੱਕ ਬੈਂਡ ਲੈਣਾ ਵਾ। ਬੈਂਡ ਲੈ ਕੇ ਤੁਸੀਂ ਕੀ ਕਰਨਾ ਵਾ, ਤੁਹਾਡੇ ਘਰ ਦੇ ਵਿੱਚ ਨਾ ਇੱਦਾਂ ਦੀ ਕੋਈ ਮਤਲਬ ਕੀਲੀ ਵਗੈਰਾ ਜਾਂ ਕੋਈ ਪਾਈਪ ਲੱਗਾ ਹੋਊਗਾ, ਉਹਦੇ ਵਿੱਚ ਤੁਸੀਂ ਆਹ ਬੈਂਡ ਨੂੰ ਤੁਸੀਂ ਇਸ ਤਰ੍ਹਾਂ ਇਹਨੂੰ ਫਸਾ ਲੈਣਾ, ਜਿੱਦਾਂ ਆਹ ਦੋਵੇਂ ਤਰੀਕੇ ਨਾਲ ਤੁਸੀਂ ਇਹਨੂੰ ਇੱਦਾਂ ਫਸਾ ਲੈਣਾ, ਇੱਦਾਂ ਫਸਾ ਕੇ ਇਹਨੂੰ ਰੱਖ ਲੈਣਾ, ਇਹਨੂੰ ਆਪਣੇ ਹਾਈਟ ਦੇ ਅਕੋਰਡਿੰਗ ਰੱਖ ਲੈਣਾ, ਠੀਕ ਹੈ ਜੀ। ਇਹਨੂੰ ਲਾ ਲੈਣਾ। ਤੇ ਜਿਹੜੀ ਆਪਣੀ ਸਭ ਤੋਂ ਪਹਿਲੀ ਐਕਸਰਸਾਈਜ਼ ਆ, ਤੁਸੀਂ ਕੀ ਕਰਨਾ ਵਾ, ਹੁਣ ਤੁਸੀਂ ਇੱਧਰਲੇ ਪਾਸੇ ਖੜੇ ਹੋ ਤਾਂ ਤੁਸੀਂ ਆਪਣੇ ਜਿਹੜਾ ਇਹ ਲੈਫਟ ਹੈਂਡ ਆ ਤੁਹਾਡਾ, ਖੱਬਾ ਹੱਥ ਆ, ਤੁਸੀਂ ਇਹਦੇ ਨਾਲ ਇਹਨੂੰ ਫੜਨਾ ਵਾ ਥੋੜ੍ਹਾ ਇਹਨੂੰ ਹੋਰ ਆਪਾਂ ਆਪਣੀ ਹਾਈਟ ਦੇ ਅਕੋਰਡਿੰਗ ਤੁਸੀਂ ਇਹਨੂੰ ਸੈੱਟ ਕਰ ਲੈਣਾ। ਹੁਣ ਲਾਉਣਾ ਕਿਵੇਂ ਇਹਨੂੰ, ਇਹਨੂੰ ਖੜ ਲੈਣਾ ਉਸ ਹਿਸਾਬ ਨਾਲ ਜਿੰਨਾ ਕੁ ਤੁਸੀਂ ਖਿੱਚ ਸਕਦੇ ਹੋ। ਇਹਨੂੰ ਇੱਦਾਂ ਇੱਥੇ ਰੱਖਣਾ ਵਾ ਸਿੱਧਾ, ਇਹਨੂੰ ਖਿੱਚ ਕੇ ਇਹਨੂੰ ਐਕਸਰਸਾਈਜ਼ ਲਾਉਣੀ। ਜਿਹੜੇ ਆਹ ਹੱਥ 'ਚ ਪਿੱਛੇ ਰੱਖ ਲਿਓ ਜਾਂ ਇੱਥੇ ਰੱਖ ਲਿਓ, ਕੋਈ ਦਿੱਕਤ ਨਹੀਂ। ਇੱਦਾਂ ਲਾਉਣਾ ਇੱਦਾਂ 1, ਜਿੱਥੋਂ ਤੱਕ ਤੁਹਾਡੇ ਤੋਂ ਖਿੱਚਿਆ ਜਾਂਦਾ ਇੱਥੋਂ ਖਿੱਚ ਕੇ ਲੈ ਕੇ ਜਾਣਾ, ਠੀਕ ਹੈ। ਇੱਥੋਂ ਛੱਡ ਦੇਣਾ ਹੌਲੀ ਹੌਲੀ, 2 3 4 5 6 7 8 9 10 11 12 13 14। ਇੱਕ ਚੀਜ਼ ਦਾ ਖਾਸ ਧਿਆਨ ਰੱਖਣਾ, ਲੱਤਾਂ ਨਹੀਂ ਥੱਲੋਂ ਬੈਂਡ ਕਰਨੀਆਂ, ਤੁਸੀਂ ਅੱਪਰ ਬੋਡੀ ਸਿਰਫ ਜਿੱਥੇ ਤੁਹਾਡੀ ਬੇਲੀ ਫੈਟ ਆ ਇਹੀ ਟਰਨ ਕਰਨੀ ਆ। ਦੇਖੋ ਇਦਾਂ, ਠੀਕ ਆ ਜੀ, ਇਦਾਂ ਹੀ ਟਰਨ ਕਰਨੀ ਆ, ਠੀਕ ਆ। ਇਹ ਤੁਸੀਂ 25 ਤੋਂ 30 ਰੈਪੀਟੀਸ਼ਨ ਲਗਾਉਣੇ ਆ। ਫਿਰ ਇਸੇ ਤਰ੍ਹਾਂ ਤੁਸੀਂ ਸਾਈਡ ਚੇਂਜ ਕਰ ਦੇਣੀ ਆ, ਫਿਰ ਸਾਈਡ ਦੇ ਵਿੱਚ ਇਦਾਂ ਫੜ ਕੇ ਤੁਸੀਂ ਆਹ ਲਾ ਦੇਣੀ ਦਾ 1 2 3 4 5 6 7 8 9 10 11 12 13 14। ਇਹਦੇ ਵੀ ਤੁਸੀਂ 20 ਤੋਂ 25 ਸੈੱਟ ਆ ਜਿਹੜੇ ਰੈਪੀਟੀਸ਼ਨ ਆ ਸੋਰੀ ਲਗਾਣੇ ਆ। ਫਿਰ ਇਸ ਤੋਂ ਬਾਅਦ ਜਿਹੜੀ ਅਗਲੀ ਐਕਸਰਸਾਈਜ਼ ਆ, ਤੁਸੀਂ ਕੀ ਕਰਨਾ, ਪਹਿਲਾਂ ਆਪਾਂ ਸਿੰਗਲ ਸਿੰਗਲ ਹੈਂਡ ਨਾਲ ਲਾਈ ਸੀ, ਹੁਣ ਆਪਾਂ ਦੋਨੇ ਹੈਂਡ ਨਾਲ ਇਦਾਂ ਫੜਾਂਗੇ। ਇਹਨੂੰ ਦੋਨੇ ਹੱਥਾਂ ਦੇ ਵਿੱਚ ਲੈ ਕੇ ਇਹਨੂੰ ਇਦਾਂ ਫੜ ਲਿਓ ਬੰਦ ਕਰਕੇ, ਇਹਨੂੰ ਉੱਪਰ ਤੱਕ ਜਾਣ ਦਿਓ, ਠੀਕ ਹੈ ਜੀ। ਜਿੱਥੇ ਤੱਕ ਨਾ ਇਹਨੂੰ ਹੱਥਾਂ ਦੇ ਵਿੱਚ ਇਦਾਂ ਲੈ ਲਿਓ, ਹੱਥ ਦੇ ਵਿੱਚ ਲੈ ਕੇ ਇਹਨੂੰ ਆ ਦੇਖੋ 1 2, ਸਿਖਾ ਕਰਕੇ ਫੇਸ ਤੁਹਾਡਾ ਸਿੱਧਾ ਹੋਣਾ ਚਾਹੀਦਾ, ਸਿਰਫ ਜਿਹੜੀ ਬੋਡੀ ਹੈ ਤੁਹਾਡੀ ਉਹ ਟਰਨ ਹੋਏਗੀ ਜੀ, ਠੀਕ ਹੈ ਜੀ। ਆ ਦੇਖੋ 1, ਇਹਦਾ ਸਟੇ ਰੱਖਣਾ ਥੋੜਾ ਜਿਹਾ, ਠੀਕ ਆ। ਹੁਣ ਇਹ ਸਾਈਡ ਚੇਂਜ ਕਰ ਦੇਣੀ ਆ, ਇਦਾਂ ਕਰਕੇ ਸਾਈਡ ਚੇਂਜ। ਇਹ ਐਕਸਰਸਾਈਜ਼ ਦੇ ਇਹਦੇ ਵੀ ਤੁਸੀਂ 20 ਤੋਂ 25 ਰੈਪੀਟੀਸ਼ਨ ਜਿਹੜਾ ਤੁਸੀਂ ਲਗਾਉਣਾ, ਜਿਹੜੀ ਤੁਹਾਡੀ ਸਾਈਡਾਂ ਤੇ ਚਰਬੀ ਆ ਨਾ, ਸਾਈਡ ਲਈ ਫੈਟ ਆ, ਇਹਦਾ ਜੋ ਲੱਗਣਾ ਤੁਸੀਂ ਟਰਨ ਕਰਨਾ, ਠੀਕ ਹੈ, ਇੱਧਰ ਨੂੰ ਲੈਫਟ ਕਦੇ ਰਾਈਟ, ਠੀਕ ਹੈ। ਇਹਦੇ ਵੀ 25 25 ਲਾਣੇ ਆ। ਹੁਣ ਜਿਹੜੀ ਆਪਣੀ ਅਗਲੀ ਐਕਸਰਸਾਈਜ਼ ਆ, ਤੁਸੀਂ ਕੀ ਕਰਨਾ, ਇਸੇ ਬੈਂਡ ਨੂੰ ਫੜ ਕੇ ਤੁਸੀਂ ਆਪਣੇ ਪੈਰ ਥੱਲੇ ਰੱਖ ਲੈਣਾ, ਇਦਾਂ ਆਹ ਪੈਰ ਥੱਲੇ ਦੇ ਲੈਣਾ। ਇੱਧਰ ਖੱਬੇ ਪਾਸੇ ਦੋਗੇ ਤਾਂ ਤੁਸੀਂ ਸੱਜੇ ਪਾਸੇ ਨੂੰ ਥੋੜਾ ਜਿਹਾ ਹੋਰ ਟਾਈਟ ਕਰ ਲੈਣਾ, ਇਹਨੂੰ ਥੋੜਾ ਜਿਹਾ ਤੁਸੀਂ ਉੱਪਰ ਨੂੰ ਉੱਠਣਾ ਇਦਾਂ, ਠੀਕ ਹੈ ਜੀ। ਆ ਦੇਖੋ ਰੱਖ ਲੈਣਾ, 1 2 3 4 5 6 7 8। ਇਹਦੇ ਨਾਲ ਕੀ ਹੈ ਕਿ ਤੁਹਾਡੀ ਆਹ ਜਿਹੜੀ ਬੇਲੀ ਫੈਟ ਆ, ਇਹਦਾ ਆਹ ਸਾਈਡ ਵਾਲੀ ਦਾ ਜ਼ੋਰ ਲੱਗ ਰਿਹਾ ਜਿੱਦਾਂ। ਹੁਣ ਸਾਈਡ ਚੇਂਜ ਕਰ ਲੈਣੀ, ਫੇਰ ਆਪਾਂ ਖੱਬੇ ਆਪਣੇ ਸੱਜੇ ਪੈਰ ਦੇ ਵਿੱਚ ਦੇ ਲੈਣਾ, ਖੱਬੇ ਪਾਸੇ ਫੜ ਲੈਣਾ ਤੇ ਫੇਰ ਆਪਾਂ ਇਹਨੂੰ ਐਦਾਂ ਹੀ ਉੱਠਣਾ। ਇਹਦੇ ਵੀ ਤੁਸੀਂ 20 ਤੋਂ 25 ਰੈਪੀਟੀਸ਼ਨ ਲਗਾਣੇ ਆ। ਹੁਣ ਜਿਹੜਾ ਆਪਣਾ ਫਰੰਟ ਪੇਟ ਆ, ਜਿਨ੍ਹਾਂ ਦਾ ਢਿੱਡ ਜ਼ਿਆਦਾ ਬਾਹਰ ਨੂੰ ਨਿਕਲਿਆ ਉਹਨਾਂ ਵਾਸਤੇ ਆ, ਉਹਨਾਂ ਤੁਸੀਂ ਕੀ ਕਰਨਾ ਵਾ, ਤੁਸੀਂ ਇਦਾਂ ਦਾ ਕੋਈ ਵੀ ਮਤਲਬ ਇਦਾਂ ਦਾ ਤੁਸੀਂ ਉੱਪਰ ਕਿੱਲੀ ਬਣਾ ਲੈਣੀ ਆ, ਕਿੱਲੀ ਦੇ ਉੱਪਰ ਤੁਸੀਂ ਇਦਾਂ ਟੰਗ ਲੈਣਾ ਇਹਨੂੰ। ਕਿੱਲੀ ਹੋਏਗੀ ਤੁਹਾਡੇ ਸਾਰਿਆਂ ਦੇ ਘਰੇ, ਜਾਂ ਫਿਰ ਕਿੱਲੀ ਲਿਆ ਕੇ ਤੁਸੀਂ ਆਪ ਸਪੈਸ਼ਲ ਟੰਗਾ ਵੀ ਸਕਦੇ ਹੋ। ਇਦਾਂ ਕਿੱਲੀ ਟੰਗਾ ਲੈਣੀ ਤੇ ਥੱਲੇ ਤੁਸੀਂ ਮੇਟ ਜਾਂ ਫਿਰ ਚਾਦਰ ਆ ਜਿਹੜੀ ਤੁਸੀਂ ਉਹ ਫਸਾ ਲੈਣੀ ਆ ਜੀ, ਠੀਕ ਆ। ਇੱਥੇ ਤੁਸੀਂ ਬੈਠਣਾ ਕਿੱਦਾਂ ਵਾ, ਦੋਨੇ ਪੈਰ ਤੁਸੀਂ ਇਦਾਂ ਬੈਂਡ ਕਰ ਲੈਣੇ, ਠੀਕ ਹੈ ਜੀ। ਗੋਡੇ ਆਪਣੇ ਤੁਸੀਂ ਇਦਾਂ ਲਗਾ ਲੈਣੇ ਆ ਤੇ ਇਹਨੂੰ ਇੱਥੋਂ ਫੜ ਲੈਣਾ, ਇਹਨੂੰ ਟਾਈਟ ਕਰਕੇ ਫੜਨਾ, ਢਿੱਲਾ ਨਹੀਂ ਫੜਨਾ। ਇਹ ਆਹ ਫੜ ਕੇ ਇੱਥੋਂ ਐਲਬੋ ਨੇ ਜਿਹੜੀਆਂ ਤੁਹਾਡੀਆਂ ਇਹ ਕੂਹਣੀਆਂ ਨੇ, ਇਹ ਕੂਹਣੀਆਂ ਨਾਲ ਟੱਚ ਕਰ ਲੈਣੀਆਂ, ਸਾਈਡ ਤੇ ਨਹੀਂ ਕਰਨੀਆਂ ਹੈਗੀਆਂ, ਕੂਹਣੀਆਂ ਨਾਲ ਟੱਚ ਕਰਨੀਆਂ ਨੇ, ਜਿਹੜੀ ਗਰਦਨ ਆ ਤੁਹਾਡੀ ਵਿੱਚ ਆ ਜਾਏਗੀ, ਠੀਕ ਹੈ ਜੀ। ਇਹ ਤੁਹਾਡਾ ਜਿੰਨਾ ਉੱਚਾ ਹੋਏਗਾ ਨਾ ਤੁਹਾਡਾ, ਉਨਾ ਤੁਹਾਨੂੰ ਜ਼ਿਆਦਾ ਬੈਨੀਫਿਟ ਹੋਏਗਾ। ਇਹ ਮੈਂ ਤੁਹਾਨੂੰ ਦਿਖਾਉਣ ਵਾਸਤੇ ਥੋੜਾ ਨੀਵਾਂ ਬੰਨਿਆ ਵਾ, ਤੁਸੀਂ ਕੋਸ਼ਿਸ਼ ਕਰਨੀ ਵੀ ਤੁਹਾਡੀ ਕਿੱਲੀ ਸਭ ਤੋਂ ਜ਼ਿਆਦਾ ਉੱਚੀ ਹੋਵੇ, ਜਿਹੜਾ ਬੈਂਡ ਆ ਬਹੁਤ ਵੱਡਾ ਹੁੰਦਾ ਇਹ, ਠੀਕ ਆ। ਇਹ ਨਾਲ ਜੋੜ ਲੈਣੀ। ਹੁਣ ਇਹਨੂੰ ਕਰਨਾ ਕਿੱਦਾਂ ਵਾ, ਦੇਖੋ ਰੱਖ ਕੇ ਇਹਨੂੰ ਇਹਦਾ ਵਾਹ, ਇੱਥੇ ਤੁਸੀਂ ਸਾਹ ਬਾਹਰ ਨੂੰ ਕੱਢਣਾ ਵਾ ਇਹਦਾ, ਕਿਉਂਕਿ ਤੁਹਾਡੇ ਢਿੱਡ ਆ ਜਿਹੜੀ ਚਰਬੀ ਆ ਨਾ ਜਿਹੜੀ, ਉਹ ਇਹਦੇ ਨਾਲ ਬਰਨ ਹੋਊਗੀ। ਇਹਨੂੰ ਬਾਹਰ ਨੂੰ ਕੱਢਣਾ ਢਿੱਡ ਨੂੰ, ਇਹਨੂੰ ਹੌਲੀ ਹੌਲੀ ਉੱਪਰ ਆਉਣਾ ਵਾ, ਠੀਕ ਆ ਜੀ। ਫਿਰ ਨੀਚੇ ਜਿੱਥੋਂ ਤੱਕ ਜਾ ਸਕਦੇ ਹੋ ਢਿੱਡ ਨੂੰ ਬੈਂਡ ਕਰਨਾ ਤੇ ਉੱਥੇ ਤੁਸੀਂ ਸਟੇ ਕਰਕੇ ਰੱਖਣਾ, ਇਦਾਂ 2-4 ਸੈਕਿੰਡ ਸਟੇ ਕਰਕੇ ਰੱਖਣਾ, ਫਿਰ ਉੱਪਰ ਆ ਗਏ, ਫਿਰ ਥੱਲੇ ਨੂੰ, ਨੀਚੇ ਨੂੰ ਜਾਣ ਲੱਗੇ ਸਾਹ ਨੂੰ ਬਾਹਰ ਕੱਢਣਾ ਪ੍ਰੋਪਰਲੀ। ਆਏ, ਫਿਰ ਆਏ। ਇਹਦੇ ਵੀ ਤੁਸੀਂ 20 ਤੋਂ 25 ਰੈਪੀਟੀਸ਼ਨ ਤੁਸੀਂ ਲਗਾਉਣੇ ਆ। ਕੋਸ਼ਿਸ਼ ਕਰਿਓ ਜਿਹੜੀ ਤੁਹਾਡੀ ਕਿੱਲੀ ਹੋਏਗੀ ਨਾ, ਕਿੱਲੀ ਸਭ ਤੋਂ ਜ਼ਿਆਦਾ ਉੱਪਰ ਹੋਵੇ। ਜਿੰਨੀ ਕਿੱਲੀ ਤੁਹਾਡੀ ਉੱਚੀ ਹੋਊਗੀ, ਤੁਹਾਡੀ ਉਨੀ ਵਧੀਆ ਰੈਪੀਟੀਸ਼ਨ ਲੱਗਣੀ ਹੈ। ਤੁਹਾਡੇ ਢਿੱਡ ਦੇ ਉੱਤੇ ਖਿੱਚ ਪੈਣੀ ਚਾਹੀਦੀ ਹੈ ਜੀ। ਸੋ ਇਹ ਜਿਹੜੀਆਂ ਮੈਂ ਤੁਹਾਨੂੰ 5 ਐਕਸਰਸਾਈਜ਼ਾਂ ਦੱਸੀਆਂ ਨੇ, ਤੁਸੀਂ ਇਹਦੇ ਤੋਂ ਸ਼ੁਰੂਆਤ ਕਰੋ ਹਜੇ। ਇਹਦੇ ਨਾਲ ਬੈਂਡ ਨਾਲ ਬਹੁਤ ਸਾਰੀ ਐਕਸਰਸਾਈਜ਼ਾਂ ਨੇ। ਅਗਰ ਤੁਸੀਂ ਜਿਮ ਦੇ ਵਿੱਚ ਜਾ ਕੇ ਸਟਰੈਂਥ ਟ੍ਰੇਨਿੰਗ ਨਹੀਂ ਕਰ ਸਕਦੇ, ਤੁਹਾਨੂੰ ਇਹਦੇ ਨਾਲ ਮੈਂ ਦੱਸਾਂਗਾ ਅੱਗੇ ਤੁਸੀਂ ਕਿਵੇਂ ਕਿਵੇਂ ਕਰ ਸਕਦੇ ਹੋ। ਜਿਵੇਂ ਆਹ ਬੈਂਡ ਆ ਨਾ, ਬੈਂਡ ਦੀ ਮੈਂ ਤੁਹਾਨੂੰ ਸ਼ੋਲਡਰ ਦੀਆਂ ਵੀ ਦੱਸਾਂਗਾ, ਲੈਗ ਦੀਆਂ ਵੀ ਦੱਸਾਂਗਾ। ਜਿਨ੍ਹਾਂ ਦੇ ਥਾਈ ਦੇ ਉੱਤੇ ਨਾ, ਲੱਤਾਂ ਦੇ ਉੱਪਰ ਬਹੁਤ ਜ਼ਿਆਦਾ ਫੈਟ ਚੜੀ ਹੋਈ ਆ, ਉਹ ਕਿਵੇਂ ਘਟਾ ਸਕਦੇ ਆ ਬੈਂਡ ਦੇ ਨਾਲ, ਉਹਦੀ ਵੀ ਤੁਹਾਨੂੰ ਮੈਂ ਅੱਗੇ ਐਕਸਰਸਾਈਜ਼ ਦੱਸਾਂਗਾ। ਸ਼ੋਲਡਰ ਦੇ ਉੱਤੇ ਜਾਂ ਜਿਹੜੇ ਮੇਰੇ ਭੈਣ ਭਰਾਵਾਂ ਦੇ ਉੱਤੇ ਬਾਹਾਂ ਦੇ ਉੱਤੇ ਬਹੁਤ ਜ਼ਿਆਦਾ ਮਤਲਬ ਚਰਬੀ ਚੜ੍ਹ ਜਾਂਦੀ ਹੈ, ਜਿਨ੍ਹਾਂ ਦੀ ਬਾਹਾਂ ਲਮਕਦੀਆਂ ਨੇ, ਉਹ ਵੀ ਮੈਂ ਇਹਦੇ ਨਾਲ ਐਕਸਰਸਾਈਜ਼ ਦੱਸਾਂਗਾ ਤੁਸੀਂ ਇਹਦੇ ਨਾਲ ਕਿਵੇਂ ਕਿਵੇਂ ਐਕਸਰਸਾਈਜ਼ ਕਰਨੀਆਂ ਨੇ ਸ਼ੋਲਡਰ ਦੇ ਨਾਲ। ਸਾਰੀਆਂ ਐਕਸਰਸਾਈਜ਼ ਤੁਹਾਨੂੰ ਦੱਸਾਂਗਾ ਨਾ, ਪੂਰੀ ਬੋਡੀ ਦਾ ਵਰਕਆਊਟ ਦੱਸਾਂਗਾ ਸਿਰਫ ਇਕੱਲੇ ਬੈਂਡ ਦੇ ਨਾਲ। ਤੁਹਾਨੂੰ ਜਿੰਮ ਦੇ ਵਿੱਚ ਜਾਣ ਦੀ ਲੋੜ ਨਹੀਂ ਹੈਗੀ। ਸੋ ਤੁਸੀਂ ਸਭ ਤੋਂ ਪਹਿਲਾਂ ਇਹ ਜਿਹੜੇ ਬੈਂਡ ਆ ਤੁਸੀਂ ਬਾਏ ਕਰਕੇ ਲਿਆਓ। ਤੁਸੀਂ ਅਗਰ ਕਿਸੇ ਵੀ ਸਪੋਰਟਸ ਮਾਰਕੀਟ ਤੋਂ ਲਿਆਓ ਹਨਾ, ਸਪੋਰਟਸ ਸ਼ੋਪ ਦੇ ਉੱਤੋਂ ਲਿਆਓ, ਜਾਂ ਫਿਰ ਜੇ ਤੁਸੀਂ ਇਹ ਨਾ ਜੇ ਆਨਲਾਈਨ ਮੰਗਵਾਉਣਾ ਚਾਹੁੰਦੇ ਹੋ, ਇਹਨਾਂ ਸਾਰਿਆਂ ਦੇ ਲਿੰਕ ਥੱਲੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਹੋਏ ਆ ਜੀ, ਤੁਸੀਂ ਉੱਥੋਂ ਵੀ ਜਾ ਕੇ ਆਨਲਾਈਨ ਇਹ ਵੀ ਮੰਗਾ ਸਕਦੇ ਹੋ। ਸੋ ਜਿਹੜੀ ਹੁਣ ਮੈਂ ਤੁਹਾਨੂੰ ਐਕਸਰਸਾਈਜ਼ ਦੱਸਿਆ ਨੇ, ਤੁਸੀਂ ਇਹ ਡੇਲੀ ਸਵੇਰੇ ਤੁਸੀਂ ਇਹਦੇ 3 ਸੈੱਟ ਤੁਸੀਂ ਲਗਾਉਣੇ ਆ ਜੀ। ਇਹਦੇ ਸਵੇਰੇ ਖਾਲੀ ਪੇਟ ਇਹ ਐਕਸਰਸਾਈਜ਼ ਕਰਨੀਆਂ ਨੇ। ਤੁਸੀਂ ਦੇਖਿਓ 10 ਤੋਂ 15 ਦਿਨ ਦੇ ਵਿੱਚ ਹੀ ਦੇਖਿਓ ਤੁਹਾਡਾ ਜਿਹੜਾ ਬੈਂਡ ਆ ਨਾ, ਜਿਹੜਾ ਬੈਂਡ ਆ, ਇਹਨੇ ਤੁਹਾਡਾ ਢਿੱਡ ਆ ਜਿਹੜਾ ਬਿਲਕੁਲ ਅੰਦਰ ਕਰ ਦੇਣਾ। ਇਹ ਬੈਂਡ ਦੇ ਬਹੁਤ ਹੀ ਵਧੀਆ ਐਕਸਰਸਾਈਜ਼ ਇਹਦੇ ਨਾਲ ਹੁੰਦੀਆਂ ਨੇ ਤੇ ਇਹਦੇ ਨਾਲ ਸਟਰੈਂਥ ਟ੍ਰੇਨਿੰਗ ਵੀ ਹੁੰਦੀ ਆ ਤੇ ਤੁਹਾਡੇ ਜਿਹੜਾ ਢਿੱਡ ਦੀ ਫਾਲਤੂ ਦੀ ਚਰਬੀ ਜੰਮੀ ਹੋਈ ਆ, ਆਹ ਬੈਂਡ ਨੇ ਬਿਲਕੁਲ ਘਟਾ ਦੇਣੀ ਆ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਮੈਨੂੰ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਦੋਸਤੋ, ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।